ਅੱਜ ਅਸੀਂ ਇੱਕ ਜਨ ਪੰਜਾਬੀ ਨਿਊਜ਼ ਤੇ ਇੱਕ ਵੀਡੀਓ ਦੇਖਿਆ ਜਿਹਦੇ ਵਿੱਚ ਕੁਝ ਬੰਦੇ ਲੱਡੂ ਵੰਡ ਰਹੇ ਆ ਬੇਗਮਪੂਰਾ ਟਾਇਰ ਫੋਰਸ ਅਜਿਸਟਡ ਹੋ ਗਿਆ ਔਰ ਮੈਂ ਅਸ਼ੋਕ ਸਲਨ ਨੈਸ਼ਨਲ ਪრეਜ਼ੀਡੈਂਟ ਬੇਗਮਪੂਰਾ ਟਾਇਰ ਫੋਰਸ ਮੇਰੇ ਨਾਲ ਸਾਡੇ ਚੇਰਨਾ ਸਾਹਿਬ ਦਿਲਾ ਦੇਵਾਂ ਜੀ ਇੱਧਰ ਸਾਡੇ ਅਪਾਰ ਬਸੀ ਖਾਜੂ ਜੀ ਜਨਰਲ ਸਕੱਤਰ ਔਰ ਜਿਰਨ ਚਾਰਜ ਜਸੀ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਨੰਦ ਸਿਰਵਿੰਦਰ ਸਰੋਆ ਜੀ ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂ ਤੁਹਾਡੇ ਮਾధ్యਮ ਤੋਂ ਕੀ ਬੇਗਮਪੁਰਾ ਟਾਈਗਰ ਫੋਰਸ ਰਜਿਸਟਰ ਹੋਣ ਦੇ ਜੋ ਲੱਠੂ ਬੰਦੇ ਗਏ ਆ ਆਪਾਂ ਕਿੰਨਾਂ ਚਿਰ ਲੋਕਾਂ ਨੂੰ ਗੁੰਮਰਾਹ ਕਰੀ ਜਾਵਾਂਗੇ ਸਿਆਣੇ ਕਹਿੰਦੇ ਆ ਨਾ ਕਿ ਅਤ ਖੁਦਾ ਦਾ ਬਹਿਰ ਹੁੰਦਾ ਅਸੀਂ ਆਪਣੇ ਸਿੱਖਾਂ ਜਿੰਨਾ ਮਰਜ਼ੀ ਕਰ ਜਾਈਏ ਮੈਂ ਜਿੰਨਾ ਆਪਣੇ ਆਪ ਨੂੰ ਮਰਜ਼ੀ ਕਹੀ ਜਾ ਮੈਂ ਬਹੁਤ ਚੰਗਾ ਆ ਪਰ ਸਮਾਜ ਨੂੰ ਪਤਾ ਮੇਰੇ ਬਾਰੇ ਕਿ ਮੈਂ ਕੀ ਆ ਕੋਈ ਵੀ ਬੰਦਾ ਆਪਣੇ ਆਪ ਨੂੰ ਕਦੀ ਨਾ ਕਹਦਾ ਨਾ ਉਹ ਕਹਿੰਦਾ ਮੈਂ ਹੀ ਸਮਾਜ ਸੇਤ ਚੁੱਕਿਆ ਸਭਾ ਕੰਮ ਨਹੀਂ ਸਵਾਦਾ ਕਰਦਾ ਪਰ ਇਹ ਸਮਾਜ ਨੂੰ ਪਤਾ ਵੀ ਕੌਣ ਬੰਦਾ ਕੀ ਕਰਦਾ ਕੀ ਨਹੀਂ ਕਰਦਾ ਕੌਣ ਬੰਦਾ ਕਿੰਨਾ ਇਮਾਨਦਾਰ ਆ ਕੀ ਕਰਦਾ ਬਾਕੀ ਜੋ ਸਾਡੇ ਭੱਤੀ ਸਾਹਿਬ ਜਿਨ੍ਹਾਂ ਨੇ ਵੀਡੀਓ ਪਾਈ ਆ ਜਰਮੇ ਜੱਬੀ ਨਿਊਜ਼ ਤੇ ਕਿ ਬੇਗਮਪੁਰਾ ਟਾਈਗਰ ਫੋਰਸ ਰਜਿਸਟਰ ਹੋ ਚੁਕੀ ਹੈ ਉਹ ਸਾਰਾ ਸਭ ਝੂਠ ਹੈ ਉਹਨਾਂ ਦਾ ਕਿ ਟ੍ਰੇਡ ਮਾਰਕ ਜੋ ਲੋਗੋ ਹੈ ਉਹ ਦਿਸਟਰਾ ਹੈ ਠੀਕ ਉਸਤੇ ਕੋ ਕਮੈਂਟਰੀ ਕਰਨ ਦਾ ਚਾਹਦਾ ਮੈਂ ਵੀ ਉਹਨੇ ਆਪਣਾ ਜੋ ਲੋਗੋ ਰਜਿਸਟਰ ਆ ਲਿਆ ਪਰ ਬੇਗਮਪੁਰਾ ਟਾਈਗਰ ਫੋਰਸ ਜਿਸ ਦੇ ਪਿੱਛੇ ਫੋਰਸ ਲੱਗਿਆ ਉਹ ਕਦੇ ਰਜਿਸਟਰ ਨਹੀਂ ਹੋ ਸਕਦੀ ਔਰ ਅਜ ਤੱਕ ਬੇਗਮਪੁਰਾ ਟਾਈਗਰ ਫੋਰਸ ਸਾਹ ਦੋ ਰਜਿਸਟਰ ਹੋ ਗਿਆ ਇੱਕ ਬੇਗਮਪੁਰਾ ਟਾਈਗਰ ਫੋਰਸ ਵੈਲਫੇਅਰ ਸੁਸਾਇਟੀ ਦੂਜੀ ਹੈਗੀ ਆ ਬੇਗਮਪੁਰਾ ਟਾਈਗਰ ਫੋਰਸ ਸੇਵਾ ਸੁਸਾਇਟੀ ਤੁਹਾਡੀ ਤੁਹਾਡੀ ਕਿਹੜੀ ਸੁਸਾਇਟੀ ਹੈ ਜੀ ਤੁਹਾਡੀ ਸਾਡੀ ਬੇਗਮਪੁਰਾ ਟਾਈਗਰ ਫੋਰਸ ਸੇਵਾ ਸੁਸਾਇਟੀ ਰਜਿਸਟਰ ਕਰਾਇਆ ਜੀ ਜੋ ਜਵਾਨ ਆ ਉਹਨੇ ਕਰਾਇਆ ਬੇਗਮਪੁਰਾ ਟਾਈਗਰ ਫੋਰਸ ਡਿਵੈਲਪਮੈਂਟ ਸੁਸਾਇਟੀ ਜੀ ਪਰ ਉਹ ਕਹਿ ਰਿਹਾ ਕਿ ਬੇਗਮਪੁਰਾ ਟਾਈਗਰ ਫੋਰਸ ਨੂੰ ਹੋਰ ਕੋ ਜੁਇਨ ਨਹੀਂ ਕਰ ਸਕਦਾ ਹੋਤੋਈ ਉਸ ਦਾ ਨਾਮ ਨਹੀਂ ਲਾ ਸਕਦਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹਹੀ ਮਾਜਰਾ ਤੁਹਾਡਾ ਦੋਨਾਂ ਦਾ ਆਪਸ ਵਿੱਚ ਚੱਲ ਰਿਹਾ ਹੈ ਦੇਖੋ ਜੀ ਸਾਡਾ ਉਹ ਗਵਾਹ ਵਾਇ ਸੀਗਾ ਜਿਹਦੇ ਵਿੱਚ ਤਰਸੇਮ ਦਿਵਾਨ ਨੇ ਜੀ ਅਸਤੀਫਾ ਦਿੱਤਾ ਸੀਗਾ ਜਿਹਦੇ ਦੀ ਕਾਫੀ ਸਾਡੇ ਕੋਲ ਮਜੂਦਾ ਅਸੀਂ ਕੋਰਟ ਵਿੱਚ ਲਈ ਹੋਈ ਆ ਜੀ ਉਹ ਕਹਿ ਰਹੇ ਹਨ ਕਿ ਅਸੀਂ ਕੋਰਟ ਚ ਕੇਸ ਕੀਤਾ ਮੈਂ ਸਮਾਜ ਨੂੰ ਦੱਸਾਂ ਤੁਹਾਨੂੰ ਕਿ ਸਭ ਤੋਂ ਪਹਿਲਾ ਕੇਸ ਅਸੀਂ ਕੀਤਾ ਸੀਗਾ ਔਰ ਉਸ ਕੇਸ ਵਿੱਚ ਜਿਨ੍ਹਾਂ ਨੇ ਇਹਨਾਂ ਦੀ ਸੋਸਾਇਟੀ ਰਜਿਸਟਰ ਕੀਤੀ ਸੀ ਉਹਨਾਂ ਦੀ ਵੀ ਗਵਾਹੀ ਅਗਲੇ ਤਰੀਕੇ ਵਿੱਚ ਉਹਨਾਂ ਦੀ ਗਵਾਹੀ ਜਾਂ ਜਾ ਰਹੀ ਆ ਉਹ ਦੱਸਣਗੇ ਕੋਰਟ ਨੂੰ ਮਾਨਯੋਗ ਅਦਾਲਤ ਨੂੰ ਦੱਸਣਗੇ ਕਿ ਸੱਚ ਆ ਕਿ ਝੂਠ ਆ ਔਰ ਉਹਦਾ ਫੈਸਲਾ ਕੋਰਟ ਕਰੇਗੀ ਅਸੀਂ ਤੁਸੀਂ ਉਹਦਾ ਫੈਸਲਾ ਨਹੀਂ ਕਰ ਸਕਦੇ ਬਾਕੀ ਵਿਗੋਪਰਾ ਤੱਕ ਪ੍ਰੋਸਸ ਕਿਸੇ ਵੀ ਨਹੀਂ ਆ ਸਭ ਤੋਂ ਵੱਧ 10 ਮਾਰਜ ਦੀ ਹੈਗੀ ਆ ਔਰ ਇਹ ਕਹਿ ਰਿਹਾ ਕਿ 2009 ਤੋਂ ਸਰੇਨ ਦਵਾਨਾ ਚੇਅਰਮੈਨ ਆ 2009 ਤੋਂ ਸਾਡੇ ਚੇਅਰਮੈਨ ਬਿਨਾ ਦਿਵਾਲ ਜੀ ਮੈਂ ਉਪਕਾਰ ਜੀ ਅਸੀਂ 2009 ਤੋਂ ਚੱਲੇ ਆ ਰਹੇ ਹਾਂ ਗਵਾਨਾ ਜੀ 2011 ਤੋਂ ਐ ਸੀਗੇ ਉਸ ਤੋਂ ਬਾਅਦ 12 ਵਿੱਚ ਚੇਰਮੈਨ ਬਣੇ 2009 ਤੋਂ ਚੇਅਰਮੈਨ ਰਹੀ ਹੈਗੇ ਹੋ ਸਭ ਤੋਂ ਪਹਿਲਾਂ ਸਾਡੇ ਜੋ ਪ੍ਰਧਾਨ ਸੀਗੇ ਹਰਵਿੰਦਰ ਸਿੰਘ ਹੀਰਾ ਜੀ ਸੀਗੇ ਉਸ ਤੋਂ ਬਾਅਦ ਆਪਣੇ ਮੌਲੋ ਪਰ ਅਜੇ ਇਹ ਨਿਰਿੰਦਰ ਨਾਰਾਜ ਜੀ ਹੁਣ ਮੌਜੂਦਾ ਮੈਂ ਹਾਂ ਔਰ ਇਹ ਗੱਲ ਕਹਿ ਰਿਹਾ ਕਿ ਹਾਨੂੰ ਕੱਢਿਆ ਹੋਇਆ 2022 ਵਿੱਚ ਕੱਢਿਆ ਹੋਇਆ ਮੈਂ ਕਹਿੰਦਾ ਕਿ ਦੱਸੋ ਕਿੱਥੇ ਮਰੋ ਪਾਇਆ ਇਹ ਉਹ ਮੀਡੀਆਦ ਹੱਲਣ ਅਰਜੰਟੂਦ ਹੱਲਣ ਪੁਰਾਣੇ 2009 ਦੇ ਜੇ ਚੱਲਦੇ ਆ ਤੇ ਉਥੇ ਮਤੇ ਪਾਇਆ ਵੀ ਇਹਨਾਂ ਨੂੰ ਅਸੀਂ ਕੱਢਿਆ ਗਿਆ ਨਹੀਂ ਤਾਂ ਅਸੀਂ ਮਦਦ ਦਿਖਾਉਂਦੇ ਆ ਅਸੀਂ ਪੋਰਟਲ 'ਤੇ ਮਤੇ ਲਾਇਆ ਹੋਇਆ ਕਿ ਇਹਨਾਂ ਦਾ ਅਸਤੀਫਾ ਜਦੋਂ ਆਇਆ ਸੀਗਾ ਅਸੀਂ ਇਹਨਾਂ ਨੂੰ ਦੋ ਮੌਕੇ ਦਿੱਤੇ ਦੋ ਅਮਿੱਟ ਵੀ ਕੀਤੀ ਆ ਇਹਨਾਂ ਨੂੰ ਸੱਜਿਆ ਗਿਆ ਪਰ ਇਹ ਕਹਿੰਦੇ ਨੇ ਜੀ ਮੈਂ ਬਿਲਕੁਲ ਵੀ ਮੈਂ ਬੋਰਸ ਵਿੱਚ ਨਹੀਂ ਆਉਣਾ ਸਭ ਕੋ ਹਰ ਇੱਕ ਚੀਜ਼ ਦਾ ਪ੍ਰੂਫ ਆ ਜੇ ਇਹਨਾਂ ਕੋ ਪ੍ਰੂਫ ਹੈ ਤਾਂ ਇਹ ਦੇਣ ਕਿਉਂਕਿ ਇਹਨਾਂ ਕੋ ਕੋਈ ਪ੍ਰੂਫ ਨਹੀਂ ਆ ਬਾਕੀ ਕੁਛ ਫਿਰ ਵੀ ਇੱਕ ਸ਼ਰਾਬੀ ਹਸਰ کہہ ਰਿਹਾ ਉਹਦਾ ਜਵਾਬ ਅਸੀਂ ਨਹੀਂ ਦੇਵਾਂਗੇ ਉਹ ਕੋਡ ਦੇ ਦੇਊਗੀ ਕਾਫੀ ਇਨੀ ਪਹਿਲਾਂ ਵੀ ਖ਼ਬਰਾਂ ਵਿੱਚ ਲਿਖਿਆ ਸੀਗਾ ਵੇ ਸ਼ਰਾਬੀ ਹਸਰ ਕਿਉਂਕਿ ਬੰਦੇ ਫਿਤਰਤ ਹੁੰਦੀ ਆ ਸਾਡੀ ਫਿਤਰਤ ਨਹੀਂ ਆ ਕਿ ਆਪਾਂ ਕਿਸੇ ਨੂੰ ਟਾਰਗੇਟ ਕਰੀਏ ਅਸੀਂ ਸਮਾਜ ਲਈ ਕੰਮ ਕਰਨਾ ਸਾਨੂੰ ਲੋੜ ਨਹੀਂ ਵੇ ਕੌਣ ਕੀ ਕਰ ਰਿਹਾ ਅਸੀਂ ਤਾਂ ਦੇਖੀ ਦੇਣੀ ਜੋ ਲਿਖਦਾ ਲਿਖੀ ਜਾਂਦੇ ਹੋ ਠੀਕ ਆ ਪਰ ਹੁਣ ਅਸੀਂ ਫੁੱਲ ਟਾਈਮ ਤੇ ਸ਼ਾਇਦ ਸਮਣ ਵੀ ਆ ਰਹੇ ਆ ਜਿਹੜਾ ਫੇਸਬੁੱਕ ਤੇ ਗਾਲਾਂ ਕੱਢੀਏ ਸੀਗਾ ਜਾਂ ਸ਼ਰਾਪੀਆਂ ਸੇ ਲਿਖਿਆ ਹੋਰਾਂ ਵਿੱਚ ਸਾਰੇ ਸਮਣ ਆ ਰਹੇ ਆ ਮਨਜੋਤ ਦਾਲਦਵਾਸੋਂ ਬਾਅਦ ਕੁਛ ਨੇ ਇਸ ਵੀ ਅਗਲੇ ਮਿੰਟ ਤੱਕ ਪਹੁੰਚ ਜਾਣਗੇ ਔਰ ਉਹਨਾਂ ਜਵਾਬ ਉਹਨਾਂ ਨੂੰ ਕੋੜ ਵੀ ਜਣਾ ਪਊਗਾ ਜਿਵੇਂ ਜਿਸ ਤਰ੍ਹਾਂ ਨਾਲ ਭਾਜੀ ਹੁਣ ਦਾ ਸੇਮ ਜਿਵਾਨਾ ਜੀ ਵੱਲੋਂ ਜਿਹੜਾ ਕਿਹਾ ਗਿਆ ਕਿ ਸੁਨਾ ਵੱਲੋਂ ਜਿਹੜੀ ਬਹੁਤ ਟਾਈਗਰ ਕੋਰਸ ਵੇਗਨਪੁਰਾ ਟਾਈਗਰ ਕੋਰਸ ਰਿਸਟਰਡ ਕਰਾਈ ਗਈ ਹੈ ਪੇਟੈਂਟ ਕਰਵਾਈ ਗਈ ਹੈ ਉਹਦੇ ਦੀ ਤੁਹਾਡੀ ਕੀ ਟਿੱਪਣੀ ਹੈ ਕਿ ਉਹਨਾਂ ਦੇ ਜਿਹੜੇ ਲੱਡੂ ਬੰਡਣੇ ਹੈਗੇ ਆ ਉਹ ਤੁਹਾਨੂੰ ਜੱਜ ਨਹੀਂ ਲੱਗਦੇ ਇਹ ਲੱਡੂ ਖਾ ਕੇ ਚਵਾਰੇ ਵਿੱਚੋਂ ਨਿਕਲ ਹੀ ਤੇ ਕੀੜਿਆਂ ਦਾ ਪੈਦਾ ਹੋਣੀ ਲੋਕਾਂ ਨੂੰ ਧੁੰਮਰਾ ਅਸੀਂ ਨਹੀਂ ਕਰ ਸਕਦੇ ਹੁਣ ਲੋਕ ਸਾਡਾ ਸਮਾਜਾ ਪੜ ਲਿਖ ਚੁੱਕਾ ਆ ਜਾਗਰੂਕ ਆ ਅਸੀਂ ਜਿੰਨਾ ਮਰਜ਼ੀ ਕੀ ਜਾਈਏ ਅਸੀਂ ਗੁੰਮਰਾਹ ਨਹੀਂ ਕਰ ਸਕਦੇ ਲੋਕਾਂ ਨੂੰ ਪਤਾ ਹੈ ਸੱਚ ਕੀ ਹੈ ਤੇ ਝੂਠ ਕੀ ਹੈ ਇਹ ਜੋ ਮਰਜ਼ੀ ਕਹੀਏ ਜੋ ਇਹ ਕਹਰੇ ਬੇਗਮਪੁਰਾ ਟਾਈਗਰ ਫੋਰਸ ਰਜਿਸਟਰ ਹੋ ਜੇ ਨਾ ਮੈਂ ਤਾਂ ਸੱਜੇ ਵੀ ਗੱਲ ਕਰਦਾ ਕਿ ਬੇਗਮਪੁਰਾ ਟਾਈਗਰ ਫੋਰਸ ਜਿਹਦਾ ਵੀ ਫੋਰਸ ਲੱਗਾ ਆ ਉਹ ਕਦੀ ਵੀ ਰਜਿਸਟਰ ਨਹੀਂ ਹੁੰਦੀ ਤੇ ਜੇ ਹੁਣ ਅਸੀਂ ਗੱਲ ਕਰਦੇ ਆ ਭਾਜੀ ਤੁਹਾਡੀ ਵੀ ਸੁਸਾਇਟੀ ਤੁਸੀਂ ਕਹਿੰਦੇ ਰਜਿਸਟਰਡ ਆ ਉਹਨਾਂ ਦੀ ਵੀ ਸੁਸਾਇਟੀ ਰਜਿਸਟਰਡ ਹੈ ਕੀ ਆ ਫਿਰ ਹੁਣ ਇਹਦੇ ਵਿੱਚ ਮਾਜਰਾ ਕੀ ਹੈ ਜੀ ਕਿ ਕਿਸ ਗੱਲ ਪੱਖੋਂ ਜਿਹੜਾ ਤੁਹਾਡੇ ਵਿੱਚ ਜਿਹੜੀ ਆ ਉਹ ਜਿਹੜੀ ਹੈ ਨਾ ਸੀ ਸਹਿਮਤੀ ਜਿਹੜੀ ਉਹ ਨਹੀਂ ਬਣ ਰਹੀ ਕਿਉਂਕਿ ਜੇ ਉਹਨਾਂ ਨੇ ਸੋਸਾਇਟੀ ਰਜਿਸਟਰ ਕਰਾਈ ਹੈ ਤੁਸੀਂ ਸੋਸਾਇਟੀ ਰਜਿਸਟਰ ਕਰਵਾਈ ਹੈ ਉਹ ਨਾਮ ਤਾਂ ਹਮ ਦੋਨਾਂ ਦਾ ਬੀਗੰਪੂਰਾ ਟਾਈਗਰ ਫੋਰਸ ਸੀ ਚੱਲਣਾ ਆ ਉਹਨਾਂ ਦਾ ਬੀਗੰਪੂਰਾ ਟਾਈਗਰ ਫੋਰਸ ਬੈਲਫਿਲ ਸੋਸਾਇਟੀ ਚੱਲੇਗਾ ਜਾਂ ਤੁਹਾਡਾ ਸੇਵਾ ਸੋਸਾਇਟੀ ਚੱਲੇਗਾ ਹਣਾ ਨਹੀਂ ਹੁਣ ਇੱਥੇ ਇਹਦੇ ਵਿੱਚ ਮਤਲਬ ਕਹਿ ਲਿਆ ਕਿ ਹੁਣ ਕਿਸ ਤਰ੍ਹਾਂ ਨਾਲ ਆਪਾਂ ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਕਰ ਸਕਦੇ ਹਾਂ ਦੇਖੋ ਜੀ ਇਹਦਾ ਸਹੀ ਜਵਾਬ ਤਾਂ ਉਹ ਜਾਣਦੇ ਹਾਂ ਜੀ ਸਾਡੇ ਸਾਡੇ ਵਾਲੇ ਸਾਡੇ ਕੋਲ ਕੋਈ ਵੀ ਪੱਤਰਕਾਰ ਤੁਹਾਡੇ ਦੇ ਕੋਈ ਸਮਾਜਦਾਨ ਦਾ ਕੱਢ ਦੇਵੇ ਅਸੀਂ ਉਹਨਾਂ ਤੇ ਕਦੇ ਕਿੰਤੂ ਪ੍ਰੰਤ ਕੀਤੀ ਹੋਵੇ ਉਹ ਖਬਰਾਂ ਲਗਾਉਂਦੇ ਆ ਉਹਨੀ ਆਪਣੀ ਬੇਗੰਬਰਾ ਟਾਇਰ ਕੋਲ ਬੈਠ ਕੇ ਚੇਚੇ ਪਾਈ ਜਾਂ ਲਾਈ ਜਾਂ ਸਾਨੂੰ ਕੋਈ ਪਤਰੀ ਖਣਕ ਦੀ ਪ੍ਰੋਬਲਮ ਨਹੀਂ ਪ੍ਰੋਬਲਮ ਉਹਨਾਂ ਨੂੰ ਆ ਉਹ ਇੱਕ ਬੰਦਾ ਅਸਦੀਵਾ ਦੇ ਕੇ ਉਹਨੂੰ ਕੀ ਲੋੜ ਆ ਫੇਰ ਉਹ ਲੱਗ ਰਿਹਾ ਕਿ ਮੈਨੇਜਿੰਗ ਨਹੀਂ ਚੇਰਮਨ ਨਹੀਂ ਚੇਰਮਨ ਐ ਕੀ ਮਰਦਾ ਦਾ ਇਹ ਸਮਾਜ ਸੇਵਾ ਹੈ ਨਾ ਮੇਰੇ ਉਹ ਤਾਂ ਕਹਿੰਦੇ ਆ ਕਿ ਅਸੀਂ ਸਮਾਜ ਸੇਵਾ ਕਰਦੇ ਆ ਜੀ 2009 ਤੋਂ ਕਰ ਰਹੇ ਆ ਕਿਤੇ ਅੱਗੇ ਵੀ ਕਰਾਂਗੇ ਜੀ ਸਮਾਜ ਸੇਵਾ ਦੇਖੋ ਸਮਾਜ ਸੇਵਾ ਕਰਮ ਅਸੀਂ ਤਾਂ ਕਦੇ ਨਹੀਂ ਕਹਿੰਦੇ ਕੋਈ ਨਾ ਕਰ ਹਮ ਉਹੀ ਬੜਾਈਏ ਅਸੀਂ ਆਪਣੀ ਸੇਵਾ ਸਾਡੀ ਬੜਾਈਏ ਜਾਂ ਬਰਦਰ ਸੇਵਾ ਕੀਤੀ ਬੜਾਈਏ ਉਹ ਕਰਮ ਉਹੀ ਆਪਣਾ ਕੰਮ ਕਰਨਾ ਅਸੀਂ ਆਪਣਾ ਕੰਮ ਕਰਨਾ ਅਸੀਂ ਪਹਿਲਾਂ ਬਣਾਉਂਦੇ ਕਿ ਯਾਰ ਠੀਕ ਆ ਤੁਸੀਂ ਬਣਾ ਲਿਓ ਸਾਨੂੰ ਕੋਈ ਇਤਰਾਜ਼ ਨਹੀਂ ਆ ਤੁਸੀਂ ਵੀ ਆਪਣਾ ਕੰਮ ਕਰੀ ਜਾਓ ਸਾਨੂੰ ਆਪਣਾ ਕੰਮ ਕਰਨ ਦਿਓ ਪਰ ਪਤਾ ਨਹੀਂ ਮੈਨੂੰ ਸਮਝ ਨਹੀਂ ਆ ਰਹੀ ਉਹ ਕਿਉਂ ਵਾਰ ਵਾਰ ਕਹਿੰਦੇ ਜੀ ਬਿਗਮ ਪਰਦਾ ਉਹ ਸਾਡੀ ਆ ਪਰ ਸਾਡੀ ਆ ਹੁਣੇ ਕੱਲ ਮੈਨੂੰ ਦੱਸਿਓ ਸਭ ਤੋਂ ਦਾਸੀ ਮਹਾਰਾ ਨਾਲ ਤੇ ਕਿੰਨੇ ਆ ਕਸਰ ਥਾਵਾਂ ਬਣੀਆਂ ਆ ਕਿੰਨੇ ਗੁਰਦਵਾਰਾ ਰਜਿਸਟਰ ਹੋਏ ਆ ਹੋਏ ਸਰਕੂਲਰ ਦਾਸਪੁਰ ਦੁਆਰਾ ਦੇਗਾਣਾ ਕਲਾਂ ਤੇ ਸਰਕੂਲਰ ਦਾਸ ਸਭਾ ਕੋਈ ਹੋਰ ਹੁਣ ਕੀ ਗੁਰੂ ਘਰ ਮਰ ਰਜਿਸਟਰ ਹੋਗਾ ਉਹਦਾ ਫਿਰ ਜਨਰੇਸ਼ਨ ਕਾਲਿਆ ਉਹਦਾ ਕਹੋਗਾ ਜਦ ਗੁਰੂ ਘਰ ਮੈਂ ਰਜਿਸਟਰ ਕਰਾ ਲਿਆ ਫਿਰ ਮਾਹੌਕ ਇਹ ਨਾਲ ਜੜ ਦੇਣਾ ਇਹ ਤਾਂ ਹੋ ਸਕਦਾ ਠੀਕ ਹੈ ਜੀ ਜੋ ਗੁਰੂ ਗ੍ਰੰਥ ਸਾਹਿਬ ਜਿੱਦਾਂ ਇਸ ਤਰ੍ਹਾਂ ਬੇਗੰਬਰਾ ਟਾਈਗਰ ਫੋਰਸ ਦਾ ਅੱਜ ਪਹਿਲਾਂ ਹਣੇ ਜੇ ਸੀ ਬੈਕਪ ਸੋਸਾਇਟੀ ਅਸੀਂ ਸੇਵਾ ਸੁਸਾਇਟੀ ਬਣਾ ਲਈ ਅਨਵਾਦ ਸਮਝ ਹੋ ਸਕਦਾ ਕਿ ਹੋਰ ਵੀ ਕਰਾ ਲਵੇ ਹਰ ਇੱਕ ਨੂੰ ਰਾਈਟ ਆ ਕਾਨੂੰਨ ਹੈ ਉਹ ਅਸੀਂ ਇਹ ਲੋਕ ਨੂੰ ਸਾਰਾ ਦੇ ਤੂੰ ਕਿਉਂ ਕਰਾਈ ਆ ਠੀਕ ਆ ਤਾਂ ਉਹ ਸਮਝ ਲੈ ਕਰਨਾ ਬਾਕੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਚੱਕਾ ਕਿ ਸਾਨੂੰ ਸਫਾਈ ਦੀ ਲੋੜ ਨਹੀਂ ਆ ਸਮਾਜ ਨੂੰ ਪਤਾ ਮੈਂ ਲੱਖਰ گاؤں ਦੇ ਇਹ ਜੋ ਸ਼ੋਕਸਰ ਨੂੰ ਬਹੁਤ ਮੇਰੀ ਬਹੁਤ ਇੱਜ਼ਤ ਆ ਮੈਂ ਇਸ ਵਾਰੇ ਬਹੁਤ ਕੰਮ ਕਰਦਾ ਮੈਂ ਕੁਛ ਨਾ ਪਰ ਸਮਾਜ ਨੂੰ ਪਤਾ ਕਿ ਮੈਂ ਕੀ ਕਰਦਾ ਸਮਾਜ ਦੇ ਅੰਦਰ ਮੈਨੂੰ ਕਿੰਨੀ 기ਜਤਾ ਸ਼ਹਿਰ ਦੇ ਅੰਦਰ ਪਾਕਿਸਤਾਨ ਥਾਂ ਵਿੱਚ ਮੈਨੂੰ ਕਿੰਨੀ 기ਜਤਾ ਤੇ ਤਾਂ ਉਹਨਾਂ ਨੂੰ ਪਤਾ ਬੰਦੇ ਨੂੰ ਹੀ ਪਤਾ ਹੁੰਦਾ ਮੈਨੂੰ ਵੀ ਪਤਾ ਮੈਂ ਤਾਂ ਕਹਣਾ ਜੀ ਮੈਂ ਬਹੁਤ ਵਧੀਆ ਜੀ ਮੈਂ ਬਹੁਤ ਅੰਗਾ ਆਏ ਅੱਜ ਦੇਖਿਆ ਕਿ ਇਹ ਬੇ ਚੋਰ ਕਹਿੰਦਾ ਬਿਚੋਰੀ ਕੀਤੀ ਆ ਕੋਈ ਨਹੀਂ ਕਹਿੰਦਾ ਕਿ ਮੈਂ ਮਾੜਾ ਹਰੇ ਆਪਾਂ ਨੂੰ ਚੰਗੇ ਕਹਿੰਦੇ ਆ ਹੁਣ ਇਹ ਤਾਂ ਮੈਂ ਪਹਿਲਾਂ ਕਰ ਦਿੱਤਾ ਉਹ ਸਮਾਜ ਨੂੰ ਪਤਾ ਕੌਣ ਚੰਗਾ ਤੇ ਕੌਣ ਮਾੜਾ ਹੁਣ ਤੇ ਕੀ ਭਈ ਉਹਨਾਂ ਵਾਲੇ ਸਮੇਂ ਦੇ ਵਿੱਚ ਦੋਨੇ ਜਿਹੜੀਆਂ ਬੇਗੋਪਰਾ ਟਾਇਰ ਫੋਰਸ ਆਈਆਂ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਸਮਾਜ ਭਲਾਈ ਦੇ ਕੰਮ ਕਰ ਰਹੀਆਂ ਨੇ ਦੇਖੋ ਅਸੀਂ ਤਾਂ ਕਦੇ ਮਨਾਂ ਨਹੀਂ ਕੀਤਾ ਸੀਗਾ ਅਸੀਂ ਤਾਂ ਬਹੁਤ ਸਾਧਰਨ ਤਕਰੀਬਾਂ ਜਿਹੜੀਆਂ ਸ਼ਾਇਦ ਸੱਜਣਾ ਲੱਗੀਆਂ ਚੱਕ ਰੋਗਾ ਟਾਇਰ ਫੋਰਸ ਆ ਹੋਰ ਜਿੰਨੀਆਂ ਸੰਖਿਆਵਾਂ ਆਪਣੇ ਸਾਥ ਨਾਲ ਆ ਕੇ ਕੰਮ ਕਰਦੀਆਂ ਠੀਕ ਆ ਤੇ ਉਹ ਵੀ ਕੰਮ ਕਰਨਾ ਸਮੂਹਿਕ ਤਰਾਜ ਆ ਸਭ ਤੋਂ ਕੋਈ ਤਰਾਜ ਨਹੀਂ ਆ ਕੋਈ ਦੇਖਾ ਜੇ ਆਪਾਂ ਸਮਾਜ ਲਈ ਕੰਮ ਕਰਨਾ ਫਿਰ ਇਕੱਠੇ ਹੋ ਕੇ ਚਲਣਾ ਹੀ ਬਿਹਤਰ ਆ ਜੇ ਅਸੀਂ ਆਪਣੀ ਆਪਣੀ ਗੋਫੀ ਪਜਾਉਣੀ ਆ ਆਪਣੇ ਪਰਸਨਲ ਆਪਣੇ ਫਾਇਦੇ ਵਾਸਤੇ ਕੰਮ ਕਰਨਾ ਤੇ ਜਿਹੜਾ ਬੰਦਾ ਪਰਸਨਲ ਫਾਇਦੇ ਵਾਸਤੇ ਕੰਮ ਕਰਦਾ ਨਾ ਉਹ ਕਦੀ ਕਿਸੇ ਨਾਲ ਇਕੱਠਾ ਨਹੀਂ ਹੋਊਗਾ ਜੀ ਉਹ ਨਹੀਂ ਚਾਹੂਗਾ ਕਿ ਮੈਂ ਇਕੱਠਾ ਹੋ ਕੇ ਕੰਮ ਕਰਾਂ ਜਿਹੜਾ ਬੰਦਾ ਵਾਕਿਆ ਹੀ ਜਿਹੜਾ ਸਮਾਜ ਲਈ ਕੰਮ ਕਰਦਾ ਉਹ ਬੰਦਾ ਹੀ ਚਾਹੂਗਾ ਜਦ ਠੀਕ ਆ ਸਮਾਜ ਇਕੱਠਾ ਇਕੱਠਾ ਹੋਣਾ ਚਾਹੀਦਾ ਤੁਹ ਬਾਬਾ ਸਾਹਿਬ ਨੇ ਕਹਿਆ ਹੈ ਪੜੋ ਜੁੜੋ ਸੰਘਰਸ਼ ਕਰੋ ਠੀਕ ਆ ਸਾਡੇ ਪੜਤਾ ਗਿਆ ਔਰ ਛਲ ਜੁੜੇ ਨਹੀਂ ਆਪਾਂ ਆਪਾਂ ਇਕੱਲੇ ਇਕੱਲੇ ਆ ਆਪਾਂ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਸੁਖਨੇਪੁਰੇ ਕਿਤੇ ਜਾਣ ਜੁੜੀਏ ਜੁੜ ਕੇ ਸੰਘਰਸ਼ ਕਰੀਏ ਤਾਂ ਜੋ ਸਾਡੇ ਸਮਾਜ ਦਾ ਕੋਈ ਭਲਾ ਹੋ ਸਕੇ ਹੁਣ ਜੇ ਅਗਰ ਗੱਲ ਕਰਦੀਆਂ ਭਾਜੀ ਦੇਖੋ ਜਿਹੜੀ ਸਮਾਜ ਸੇਵੀ ਜਥੇਬੰਦੀਆਂ ਹੁੰਦੀਆਂ ਉਹਨਾਂ ਦਾ ਕੰਮ ਉਹਦਾ ਸਮਾਜ ਨੂੰ ਜੋੜਨਾ ਜਦੋਂ ਅਸੀਂ ਖੁਦ ਹੀ ਟੁੱਟੇ ਹੋਵਾਂਗੇ ਤਾਂ ਸਮਾਜ ਨੂੰ ਕਿੱਦਾਂ ਜੋੜ ਸਕਾਂਗੇ ਆਪਾਂ ਇਹਦੇ ਕੋਲ ਸਤਿਗੁਰੂ ਦਾ ਅਸੀ ਮਾਰਦਾ ਸ਼ਬਦ ਆ ਸਤ ਸੰਗਤ ਵਿੱਚ ਤੇ ਰਹੀਏ ਮਾਦੋਬ ਜੈਸੇ ਮਦਦੋਂ ਮਿਲਿਆ ਅਸੀਂ ਤਾਂ ਉਸ ਸ਼ਬਦ ਤੇ ਕੰਮ ਕਰਨਾ ਚਾਹੁੰਦੇ ਆ ਉਸ ਸ਼ਬਦ ਤੇ ਪੜਾਣਾ ਚਾਹੁੰਦੇ ਆ ਅਸੀਂ ਕਦੀ ਨਹੀਂ ਕਿਹਾ ਕਿ ਅਸੀਂ ਬਾਕੋ ਕੰਮ ਕਰਨਾ ਕਿਸੇ ਤੋਂ ਅਸੀਂ ਕਦੇ ਕਿਸੇ ਨੂੰ ਦੀਵਾ ਨਹੀਂ ਦਿੱਤਾ ਅਸੀਂ ਕਦੇ ਇਹ ਨਹੀਂ ਕਿਹਾ ਕਿ ਅਸੀਂ ਲਾਗਵੇ ਜੱਥੇ ਮੈਂ ਦੀ ਬਣਾ ਕੇ ਕੋਈ ਇੱਕ ਬੰਦਾ ਕੱਲ ਆ ਕੇ 2022 ਚ ਆ ਕੇ ਕਹਿ ਰਿਹਾ ਮੈਂ 2900 ਨਹੀਂ 2000 ਦੇਖਿਆ ਕਿਸੇ ਨੇ ਉਹਨੂੰ ਇਹ ਬੰਦਾ ਤੁਸੀਂ ਨਾ ਬੰਵਾਸੀ ਤੁਸੀਂ ਨਾ ਬੰਵਾ ਕੰਮ ਕਰਦੇ ਆ ਲੋਕਾਂ ਨੇ ਦੇਖਿਆ ਲੋਕ ਤੁਹਾਨੂੰ ਜਾਣਦੇ ਆ ਉਹ ਦੇਖੋ ਜੇ ਆਪਾਂ ਗੁਰਮਾਨਾ ਨਾਰਨਾ ਸਭ ਕੁਝ ਦਸ ਬਰਾਇ ਤਾਂ ਨਾਮ ਲੈਣਾ ਫਿਰ ਤੂੰ ਹਿੰਟਾਦਾ ਸੱਚ ਬੋਲੋ ਯਾਰ ਕੋਈ ਚੱਕਨੀ ਆ ਸੱਚੀ ਅੰਨੇ ਚਲੋ ਸਮਾਜ ਨੂੰ ਪਤਾ ਆ ਜਿੰਨਾ ਮਰਿ ਝੂਠ ਬੋਲਦੇ ਆਪਾਂ ਅਸੀਂ ਆਪਰੇ ਨੂੰ ਝੂਠ ਬੋਲ ਸਕਦੇ ਆ ਆਪਾਂ ਸਮਾਜ ਨੂੰ ਗੁੰਮਰਾਹ ਕਰ ਸਕਦੇ ਆ ਜਿੰਦਾ ਕੋਈ ਲੋਕ ਕਰਦੇ ਪਏ ਆ ਪਰ ਆਪਾਂ ਸਭ ਕੁਝ ਦਸ ਬੋਜਣਾ ਉਹਨਾਂ ਨੂੰ ਗੁਰਾਨੀ ਕਾਸਮ ਨੇ ਠੀਕ ਤੇ ਸਰ ਤਸੀਮ ਦਵਾਨਾ ਨੂੰ ਕਿਹਾ ਗਿਆ ਕਿ ਜੇਕਰ ਜਿਹੜੇ ਤੁਸੀਂ ਹੁਣ ਕੋਈ ਧਰਨਾ ਪ੍ਰਦਰਸ਼ਨ ਕਰੋਗੇ ਤਾਂ ਢਾਡੇ ਦੇ ਮਾਮਲੇ ਦਰਦ ਦੀ ਦਿੱਤੀ ਜਾਣਗੀ ਕਿਉਂਕਿ ਉਹਨੇ ਕਿਹਾ ਕਿ ਜੇ ਬੇਗਮਪੁਰਾ ਟਾਇਰ ਫੋਰਸ ਦਾ ਨਾਮ ਲਊਗਾ ਉਹਤੇ ਮੈਂ ਪ੍ਰੋਟੈਸਟ ਕਰੂੰਗਾ ਹੈ ਨਾ ਮੈਂ ਹੁਣ ਲੈਤਾ ਕਾਂਡਾ ਵਿਕਟ ਤੇ ਮੈਂ ਕਹਿੰਦਾ ਮੈਂ ਕੌਮੀ ਪ੍ਰਧਾਨ ਬੇਗਮਪੁਰਾ ਟਾਇਰ ਫੋਰਸ ਦਾ ਸਾਡੇ ਗਿੱਲਾ ਜੀ ਚੇਅਰਮੈਨ ਆ ਸਾਡੇ ਅਕਾਲ ਜੀ ਆਗੇ ਆ ਜਨਰਲ ਸਿਕੰਦਰ ਆ ਸਾਡੇ ਤੁਹਾਨੂੰ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਦਾ ਤੁਸੀਂ ਪਹਿਲਾਂ ਕੰਮ ਕਰਦੇ ਸੀ ਹੁਣ ਵੀ ਉਸੇ ਤਰ੍ਹਾਂ ਦਾ ਕੰਮ ਤੁਹਾਡੇ ਚੱਲ ਰਹੀ ਰਹਣਗੇ ਸਾਡੇ ਕੰਮ ਚੱਲ ਰਹੀ ਰਹਿਣਗੇ ਜੀ ਠੀਕ ਹੈ ਜੀ ਜੋ ਸਾਨੂੰ ਕੋਰਟ ਤੋਂ ਤੁਹਾਡੇ ਨੂੰ ਦાળા ਤੋਂ ਆਰਡਰ ਆਵੇਗਾ ਹੁਕਮ ਆ ਗਿਆ ਉਹ ਸਾਡੇ ਸਿਰ ਉੱਤੇ ਠੀਕ ਹੈ ਉਹ ਅਸੀਂ ਜੇ ਕਾਨੂੰਨਾ ਡਾਕਟਰ ਭੀਮਰਾਓ ਅੰਬੇਦਕਰ ਸਾਹਿਬ ਨੇ ਤੇ ਬਣਾਇਆ ਹੋਇਆ ਅਗਰ ਅਸੀਂ ਡਾਕਟਰ ਭੀਮਰਾਓ ਅੰਬੇਦਕਰ ਸਾਹਿਬ ਨੂੰ ਮੰਨਦੇ ਆਂ ਤੇ ਉਹਦੇ ਕਾਨੂੰਨ ਨੂੰ ਮੰਨਣਾ ਵੀ ਸਾਡਾ ਧਰਮ ਬਣਦਾ ਠੀਕ ਹੈ ਸੋ ਜੋ ਮੰਨੂ ਲੋਕਾਂ ਦਾ ਸਨ ਹੁਕਮ ਦੇਵੇਗੀ ਉਹ ਸਾਡੇ ਫਿਰ ਮਤੇ ਹੋਵੇਗਾ ਮਤਲਬ ਕਿ ਅੱਜ ਜਿਹੜਾ ਤੁਹਾਡਾ ਇੱਕ ਰਾਜ ਇਹ ਸੀਗਾ ਕਿ ਉਹਨਾਂ ਵੱਲੋਂ ਤਸੀਮ ਦਵਾਨਾ ਜੀ ਵੱਲੋਂ ਇਹ ਤੁਹਾਨੂੰ ਫਿਰ ਇਹੀ ਕਿਹਾ ਗਿਆ ਕਿ ਇਹ ਜਿਹੜਾ ਬੀਗਪੁਰਾ ਟਾਈਗਰ ਫੋਰਸ ਦਾ ਨਾਮ ਇਹਦਾ ਯੂਜ਼ ਕਰਨ ਵਾਲੇ ਜਿਹੜੇ ਆ ਬੰਦੇ ਆ ਉਹਨਾਂ ਦੇ ਅਸੀਂ ਜਿਹੜੀ ਕਾਰਵਾਈ ਕਰਾਂਗੇ ਠੀਕ ਹੈ ਮੈਂ ਤਾਂ ਕੰਨਾ ਹੀ ਕਾਰਵਾਈ ਕਰਾਂ ਜੋ ਕਨਵੈਸਿਕਲ ਦਾ ਇਤਰਾਜ ਹੈ ਉਹਨਾਂ ਦਾ ਅੱਜ ਸਾਨੂੰ ਵੀ ਇਤਰਾਜ ਇਸੇ ਗੱਲ ਦਾ ਹਾਂਜੀ ਕਿਉਂ ਇਸ ਗੱਲ ਦਾ ਇਤਰਾਜ ਆ ਤੂੰ ਦੇਖੋ ਉਹ ਉਹ ਕਹਿ ਰਹੇ ਕਿ ਬੇਗਮਪੁਰਾ ਟਾਈਗਰ ਫੋਰਸ ਰਜਿਸਟਰਡ ਹੋ ਚੁੱਕੀ ਆ ਤੇ ਵੀ ਨਹੀਂ ਲਿਖੀ ਹੋਈ ਆ ਉਹ ਕੀ ਕਹਿ ਰਿਹਾ ਬੇਗਮਪੁਰਾ ਟਾਈਗਰ ਫੋਰਸ ਰਜਿਸਟਰ ਹੋ ਗਈ ਦੀਆ ਨਾ ਫਿਰ ਕਹਿਣਾ ਕਿ ਬੇਗਮਪੁਰਾ ਟਾਈਗਰ ਫੋਰਸ ਕਦੇ ਵੀ ਰਜਿਸਟਰ ਨਹੀਂ ਹੋ ਸਕਦੀ ਸੀ ਨਾ ਉਹਨਾਂ ਸੰਗਤ ਗੋਲੀਆਂ ਬੇਗਮਪੁਰਾ ਟਾਈਗਰ ਫੋਰਸ ਬੈਲਫੈਕਸ ਸੀ ਸਰ ਦੇ ਉਸੇ ਦੁਕਾਨੇ ਨੇ ਰਜਿਸਟਰ ਕਰਾਈ ਆ ਔਰ ਅਸੀਂ ਬੇਗੋਪੁਰਾ ਕਾਗਰ ਫੋਰਸ ਸੇਵਾ ਸੈਟਿੰਗ ਵਿੱਚ ਚੱਲਿਆ ਅਸੀਂ ਕਹਿੰਦੇ ਆ ਆਪਣਾ ਕੰਮ ਕਰੀ ਜਾਓ ਇਹ ਸਮਾਜ ਦੀ ਸੇਵਾ ਕਰਨੀ ਕਰੀ ਜਾਓ ਸਾਨੂੰ ਕੋਈ ਇਤਰਾਜ਼ ਨਹੀਂ ਆ ਜੀ ਇਤਰਾਜ਼ ਉਹਨਾਂ ਨੂੰ ਆ ਬੇ ਇਹ ਕੰਮ ਕਿਉਂ ਕਰਦੇ ਆ ਇਹ ਸਮਾਜ ਲਈ ਪਰ ਮੈਨੂੰ ਸਮਝ ਨਹੀਂ ਆਈ ਕਿ ਅਸਲੀ ਕੀ ਚੀਜ਼ ਦੀ ਆ ਠੀਕ ਆ ਤੁਸੀਂ ਕੰਮ ਕਰੋ ਆਪਾਂ ਤੁਹਾਡੇ ਕੰਮ ਵਿੱਚ ਕਸ਼ਮੀਰ ਰੋੜਾ ਬਣਾਗੇ ਕਦੀ ਵੀ ਕਿੰது ਬਰੰਤੂ ਕਰਾਂਗੇ ਕੋਈ ਖਬਰ ਹੋ ਆਵਾਂਗੇ ਤੇ ਤੁਸੀਂ ਬਹੁਤ ਸਾਨੂੰ ਵੀ ਸਭ ਤੋਂ ਜਲਦ ਕਰਦੇ ਆ ਜੇ ਅਸੀਂ ਉਹਨਾਂ ਦੇ ਅੰਦਰ ਆ ਕਿਉਂ ਆ ਇਹ ਤਾਂ ਹੋ ਜਾਂਦੇ ਆ ਕਿ ਜੇ ਸਤਕਰੋ ਗਾਜ਼ਿਵਾਰਾ ਜਾਣਦੇ ਆ ਕਿ ਜਿਸ ਤਰ੍ਹਾਂ ਨਾਲ ਬੰਦੀ ਉਹਨਾਂ ਵੱਲੋਂ ਇੱਕ ਪੇਟੈਂਟ ਆਪਣਾ ਕਰਵਾਇਆ ਗਿਆ ਲੋਗੋ ਕਰਵਾਇਆ ਗਿਆ ਤੁਸੀਂ ਵੀ ਆਪਣਾ ਲੋਗੋ ਪੇਟੈਂਟ ਕਰਵਾ ਕੇ ਆਪਣਾ ਕੰਮ ਕਰੀਓ ਇਸ ਵਿੱਚ ਇਤਰਾਜ਼ ਕੀ ਵਾਲੀ ਕਿਹੜੀ ਗੱਲ ਹੈ ਸਾਨੂੰ ਕੋਈ ਇਤਰਾਜ਼ ਨਹੀਂ ਮੈਂ ਪਹਿਲਾਂ ਕਿਹਾ ਉਹਨੂੰ ਲੋਗੋ ਰਿਸਟਰ ਕਰ ਲਿਆ ਸਾਨੂੰ ਕੋਈ ਇਤਰਾਜ਼ ਨਹੀਂ ਅਸੀਂ ਲੋਗੋ ਨਹੀਂ ਲਾਵਾਂਗੇ ਉਹਨੂੰ ਰੋਗ ਨਹੀਂ ਸ਼ੁਰੂ ਕਰਾ ਲਿਆ ਪਰ ਨਹੀਂ ਲਾਵਾਂਗੇ ਸੰਪਤਰਾ ਲਾਉਗੀ ਨਹੀਂ ਕਰਾਵਾਂ ਠੀਕ ਹੈ ਬੈਕ ਫਸਾਨੀ ਅਸੀਂ ਚੇਂਜ ਕਰਵਾ ਲਵਾਂਗੇ ਚੀਜ਼ ਤਾਂ ਕਰ ਸਕਦੇ ਕੋਈ ਨਹੀਂ ਨਾ ਸਾ ਚੇਂਜ ਕਰ ਸਕੀ ਨਹੀਂ ਆਪਾਂ ਪਰ ਬੇਗਮਪੁਰਾ ਟਾਈਗਰ ਫੋਰਸ ਨਾ ਉਹ ਚੀਜ਼ ਹੋਣੀ ਉਹਦਾ ਅਸੀਂ ਕੰਮ ਕਰ ਗਏ 2009 ਤੋਂ ਅੱਗੇ ਵੀ ਕਰੀ ਜਾਣਾ ਔਰ ਜਦੋਂ ਸਾਡੇ ਸਾਹ ਜਦੋਂ ਸਭ ਲੋਕ ਦਾ ਜੀਵਨ ਚਾਹਣਗੇ ਅਸੀਂ ਸਵਾਜਿਲੇ ਕੰਮ ਕਰਾਂਗੇ ਔਰ ਬੇਗਮਪੁਰਾ ਟਾਈਗਰ ਫੋਰਸ ਦੇ ਚੰਗੇ ਰੀਤੀ ਕੰਮ ਕਰਾਂਗੇ